ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਮਾਰ ਕੇ ਆਹ ਦੇਖੋ ਕਿਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਹਦਾ ਬੋਲ ਦਿੰਦਾ ਫੜਾ ਦੇਖੋ ਬਿਨਾ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜਿਹੜਾ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾ ਰੀਜ਼ਨ ਦੇ ਇਦਾਂ ਜੈਲਸੀਆਂ ਕਿੱਟਦੇ ਆਂ ਇੱਧਰ ਦੇਖੋ ਗਲੀ ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਤੇ ਗਲੀ ਦੇ ਵਿੱਚ ਹੀ ਘਟੋੜ-ਘਟੇ ਨਾਲ ਮੋੜ ਤੇ 30-40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾ ਰੀਜ਼ਨ ਤੋਂ ਬੰਦਾ ਕੁਝ ਚੰਗਾ ਨਹੀਂ ਲੱਗਦਾ ਜਿਹੜਾ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਕੀ ਬੋਲੇ ਬੰਦੇ ਮਾਰੇ ਹਲਾ ਦੇ ਲੋਕਾਂ ਦੇ ਮਾਰੇ ਲੱਤਾਂ ਵੀ ਮਾਰੀਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵੱਧ ਤੋਂ ਵੱਧ ਮੇਰੇ ਸਾਹਮਣੇ 2-3 ਦਿਨ ਹੀ ਹੋਏ ਐ ਹਾਂ ਤੇ ਯਾਰ ਲੋਕਾਂ ਦਾ ਹਾਲ ਦੇਖ ਲੋ ਠੀਕ ਕਰਾਈ ਦੇ ਪੂਰਾ ਹੱਥਾਂ ਤੇ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਮਾਰ ਕੇ ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਹੈ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਹਦਾ ਬੋਲ ਦਿੰਦਾ ਪਰ ਆਹ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੋ ਵੀ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇਦਾਂ ਜੈਲਸੀਆਂ ਕੱਟਦੇ ਆਂ ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਗਲੀ ਦੇ ਵਿੱਚ ਹੀ ਘਟੋੜਾ ਲੱਗੇ ਨਾਲ ਮੋੜ ਤੇ 30 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾਂ ਰੀਜ਼ਨ ਤੋਂ ਬੰਦਾ ਕੋਈ ਚੰਗਾ ਨਹੀਂ ਜਿਹੜਾ ਜਦੋਂ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾੜੇ ਹਲਾ ਦੇ ਲੋਕਾਂ ਦੇ ਮਾੜੇ ਹਾਸ ਲਤਾ ਵੀ ਮਾਰੀ ਆਈਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵੱਧ ਤੋਂ ਵੱਧ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਤੇ ਯਾਰ ਲੋਕਾਂ ਦਾ ਹਾਲ ਦੇਖ ਲਓ ਠੀਕ ਕਰਾਈ ਦੇ ਤੇ ਬੁਰਾ ਹਾਲਾਤ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਮਾਰ ਕੇ ਆਹ ਦੇਖੋ ਇਹਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਹੈ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਹਦਾ ਬੋਲ ਦਿੰਦਾ ਪਰ ਆਹ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੋ ਵੀ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆਂ ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਗਲੀ ਦੇ ਵਿੱਚ ਹੀ ਘਟੋੜਾ ਲੱਗੇ ਨਾਲ ਮੋੜ ਤੇ 30 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾਂ ਰੀਜ਼ਨ ਤੋਂ ਬੰਦਾ ਕੋਈ ਚੰਗਾ ਨਹੀਂ ਹੋਗਾ ਜਿਹੜਾ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦੇ ਮਾੜੇ ਹਲਾ ਦੇ ਲੋਕਾਂ ਦੇ ਮਾੜੇ ਰਾਸ ਲਤਾਂ ਵੀ ਮਾਰੀਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਇਹਨਾਂ ਹਜੇ ਵਕਤ ਤੋਂ ਬਾਅਦ ਮੇਰੇ ਸਾਹਮਣੇ ਦੋ ਤਿੰਨ ਦੇ ਨਹੀਂ ਹੋਏ ਆ ਤੇ ਯਾਰ ਲੋਕਾਂ ਦਾ ਹਾਲ ਦੇਖ ਲਓ ਠੀਕ ਕਰਾਈ ਦੇ ਤੇ ਪੂਰਾ ਹੱਥਾਂ ਤੇ